ਬਾਜ਼ਾਰ ਦੇ ਵਿੱਚ ਇਹਨਾਂ ਤਿਉਹਾਰਾਂ ਦੇ ਸਮੇਂ ਦੇ ਵਿੱਚ ਹਰ ਇੱਕ ਚੀਜ਼ ਨਕਲੀ ਪਾਈ ਜਾ ਰਹੀ ਹੈ। ਬਾਜ਼ਾਰ ਦੇ ਵਿੱਚ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਮਿਲਾਵਟਖੋਰਾਂ ਦਾ ਪਰਦਾਫਾਸ਼ ਵੀ ਕੀਤਾ ਜਾ ਰਿਹਾ। ਪਰ ਹੁਣ ਜੋ ਖਬਰ ਆ ਰਹੀ ਹੈ, ਜੋ ਤਿਉਹਾਰ ਦੇ, ਖਾਸ ਕਰਕੇ ਦੀਵਾਲੀ ਦੇ ਮੌਕੇ ਦੇ ਉੱਤੇ ਡਰਾਈ ਫਰੂਟਸ ਕਾਫੀ ਮਾਤਰਾ ਦੇ ਵਿੱਚ ਲੋਕਾਂ ਦੇ ਵੱਲੋਂ ਖਰੀਦੇ ਜਾਂਦੇ ਨੇ ਤੇ ਕੁਝ ਮਿਠਾਈਆਂ ਦੇ ਵਿੱਚ ਵੀ ਵਰਤੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬਦਾਮ ਤੇ ਅਖਰੋਟ ਵੀ ਆਉਂਦਾ ਹੈ। ਬਦਾਮ ਤੇ ਅਖਰੋਟ ਵੀ ਨਕਲੀ ਆ ਰਹੇ ਨੇ। ਜੀ ਹਾਂ, ਹੈਰਾਨੀ ਵਾਲੀ ਗੱਲ ਹੈ ਕਿ ਡਰਾਈ ਫਰੂਟ ਵੀ ਹੁਣ ਪਿੱਛੇ ਨਹੀਂ ਹੈ, ਇਹਨਾਂ ਦੀ ਵੀ ਮਿਲਾਵਟ ਹੋਣ ਲੱਗ ਗਈ ਹੈ। ਨਕਲੀ ਤੇ ਅਸਲੀ ਅਖਰੋਟ ਕਿਹੜੇ ਹੋ ਸਕਦੇ ਨੇ, ਕਿਵੇਂ ਤੁਸੀਂ ਆਸਾਨੀ ਦੇ ਨਾਲ ਇਹਨਾਂ ਦਾ ਜੋ ਕਿ ਪਤਾ ਲਗਾ ਸਕਦੇ ਹੋ? ਤਾਂ ਦੀਵਾਲੀ ਤੋਂ ਪਹਿਲਾਂ ਤੁਸੀਂ ਆਸਾਨ ਤਰੀਕੇ ਦੇ ਨਾਲ ਇਹਨਾਂ ਦਾ ਪਤਾ ਲਗਾ ਸਕਦੇ ਹੋ ਕਿ ਕਿਹੜਾ ਅਖਰੋਟ ਜਾਂ ਫਿਰ ਬਦਾਮ ਅਸਲੀ ਹੈ। ਤਾਂ ਦੀਵਾਲੀ ਦਾ ਤਿਉਹਾਰ ਨੇੜੇ ਆਉਂਦੇ ਹੀ ਮਿਠਾਈਆਂ ਅਤੇ ਡਰਾਈ ਫਰੂਟਸ ਦੀ ਖਰੀਦਦਾਰੀ ਵੱਧ ਜਾਂਦੀ ਹੈ, ਪਰ ਅੱਜਕੱਲ੍ਹ ਮਿਲਾਵਟ ਦਾ ਦੌਰ ਚੱਲ ਰਿਹਾ। ਚਾਹੇ ਮਸਾਲੇ ਹੋਣ, ਮਿਠਾਈਆਂ ਹੋਣ ਜਾਂ ਫਿਰ ਡਰਾਈ ਫਰੂਟਸ ਹੋਣ, ਜ਼ਿਆਦਾਤਰ ਦੁਕਾਨਦਾਰ ਵੱਧ ਮੁਨਾਫਾ ਕਮਾਉਣ ਦੇ ਚੱਕਰ ਦੇ ਵਿੱਚ, ਲਾਲਚ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਕਰਕੇ ਵੇਚਦੇ ਨੇ। ਇਸ ਤਰ੍ਹਾਂ ਚੰਗੀਆਂ ਅਤੇ ਮਿਲਾਵਟੀ ਚੀਜ਼ਾਂ ਦੇ ਵਿੱਚ ਫਰਕ ਸਮਝਣਾ ਬੇਹੱਦ ਮੁਸ਼ਕਿਲ ਹੁੰਦਾ ਹੈ। ਤੁਸੀਂ ਦੇਖਿਆ ਹੋਵੇਗਾ, ਜਿੱਥੇ ਦੁੱਧ, ਪਨੀਰ, ਦੇਸੀ ਘਿਓ, ਰਿਫਾਈਨਡ, ਇਹ ਚੀਜ਼ਾਂ ਮਿਲਾਵਟੀਆਂ ਹੁੰਦੀਆਂ ਨੇ, ਮਸਾਲੇ ਮਿਲਾਵਟੀਆਂ ਹੁੰਦੀਆਂ ਨੇ, ਪਰ ਡਰਾਈ ਫਰੂਟਸ ਵੀ ਮਿਲਾਵਟ ਦੇ ਵਿੱਚ ਆ ਗਏ। ਇੱਥੇ ਅਸੀਂ ਤੁਹਾਨੂੰ ਕੁਝ ਖਾਸ ਟਿਪਸ ਦੱਸ ਰਹੇ ਹਾਂ, ਜਿਨ੍ਹਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਮਿਲਾਵਟੀ ਅਤੇ ਨਕਲੀ ਡਰਾਈ ਫਰੂਟਸ ਖਰੀਦਣ ਤੋਂ ਬਚ ਸਕਦੇ ਹੋ। ਬਾਜ਼ਾਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਨਕਲੀ ਜਾਂ ਫਿਰ ਰੰਗੀ ਹੋਈਆਂ ਬਦਾਮ, ਕਾਜੂ, ਅਖਰੋਟ ਅਤੇ ਕਿਸ਼ਮਿਸ਼ ਵੇਚੀਆਂ ਜਾਂਦੀਆਂ ਨੇ। ਇਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਦਾਮ ਦੀ। ਬਦਾਮਾਂ ਨੂੰ ਆਕਰਸ਼ਕ ਬਣਾਉਣ ਦੇ ਲਈ ਉਹਨਾਂ ਦੇ ਉੱਤੇ ਰੰਗ ਜਾਂ ਫਿਰ ਪਾਲਿਸ਼ ਕੀਤੀ ਜਾਂਦੀ ਹੈ। ਅਸਲੀ ਬਦਾਮ ਪਹਿਚਾਣਨ ਦੇ ਲਈ ਇਸ ਨੂੰ ਹੱਥ ਤੇ ਰਗੜੋ। ਜੇ ਰੰਗ ਉਤਰਨਾ ਸ਼ੁਰੂ ਹੋ ਜਾਵੇ ਤਾਂ ਸਮਝੋ ਕਿ ਬਦਾਮ ਨਕਲੀ ਜਾਂ ਫਿਰ ਰੰਗੀ ਹੋਈ ਹੈ। ਅਸਲੀ ਬਦਾਮ ਦਾ ਰੰਗ ਹਲਕਾ ਭੂਰਾ ਹੁੰਦਾ ਹੈ ਅਤੇ ਸਤਹ ਹਲਕੀ ਖੁਰਦਰੀ ਹੁੰਦੀ ਹੈ। ਬਹੁਤ ਜ਼ਿਆਦਾ ਚਮਕਦਾਰ ਜਾਂ ਫਿਰ ਬਹੁਤ ਗਹਿਰੇ ਰੰਗ ਦੇ ਬਦਾਮ ਨਾ ਖਰੀਦੋ। ਨਾਲ ਹੀ ਬਹੁਤ ਛੋਟੇ ਜਾਂ ਫਿਰ ਬਹੁਤ ਮੋਟੇ ਜੋ ਕਿ ਬਦਾਮ ਦੀ ਬਜਾਏ ਮੱਧਮ ਆਕਾਰ ਦੇ ਬਦਾਮ ਖਰੀਦੋ। ਫਿਰ ਕਾਜੂ। ਅਸਲੀ ਕਾਜੂ ਦਾ ਰੰਗ ਸਫੇਦ ਜਾਂ ਫਿਰ ਹਲਕਾ ਕਰੀਮ ਵਰਗਾ ਹੁੰਦਾ ਹੈ ਅਤੇ ਇਹਨਾਂ ਦੇ ਵਿੱਚ ਤੇਲ ਦੀ ਖੁਸ਼ਬੂ ਨਹੀਂ ਹੁੰਦੀ ਹੈ। ਜੇ ਕਾਜੂ ਤੋਂ ਅਜੀਬ ਖੁਸ਼ਬੂ ਆ ਰਹੀ ਹੋਵੇ ਤਾਂ ਕਾਜੂ ਦੇ ਉੱਤੇ ਪੀਲਾਪਨ ਦਿਖਾਈ ਦੇ ਰਿਹਾ ਹੋਵੇ ਤਾਂ ਸਮਝੋ ਇਹ ਜਾਂ ਤਾਂ ਪੁਰਾਣੇ ਨੇ ਜਾਂ ਫਿਰ ਇਸ ਦੇ ਵਿੱਚ ਮਿਲਾਵਟ ਹੈ। ਅਸਲੀ ਕਾਜੂ ਨੂੰ ਤੋੜਨ ਦੇ ਉੱਤੇ ਅੰਦਰੋਂ ਵੀ ਸਫੇਦ ਅਤੇ ਕੁਰਕੁਰਾ ਹੁੰਦਾ ਹੈ। ਫਿਰ ਆਉਂਦੀ ਹੈ ਅਖਰੋਟ। ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਅਖਰੋਟ ਛਿਲਕੇ ਸਮੇਤ ਖਰੀਦੋ, ਕਿਉਂਕਿ ਜੋ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਵੀ, ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਕਈ ਥਾਵਾਂ ਦੇ ਉੱਤੇ ਨਕਲੀ ਅਖਰੋਟ ਵੀ ਪਾਏ ਗਏ ਨੇ। ਤਾਂ ਤੁਸੀਂ ਇਸ ਨੂੰ ਛਿਲਕੇ ਸਮੇਤ ਖਰੀਦੋ, ਕਿਉਂਕਿ ਛਿਲਕੇ ਵਾਲੇ ਅਖਰੋਟ ਦੇ ਵਿੱਚ ਮਿਲਾਵਟ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਅਸਲੀ ਅਖਰੋਟ ਦੀ ਗਿਰੀ ਹਲਕੇ ਭੂਰੇ ਰੰਗ ਦੀ ਹੁੰਦੀ ਹੈ ਅਤੇ ਇਸ ਦੀ ਖੁਸ਼ਬੂ ਕੁਦਰਤੀ ਹੁੰਦੀ ਹੈ। ਜੇ ਅਖਰੋਟ ਦਾ ਰੰਗ ਗਹਿਰਾ ਹੋਵੇ ਜਾਂ ਇਸ ਤੋਂ ਤੇਜ਼ ਜੋ ਕਿ ਖੁਸ਼ਬੂ ਆਵੇ ਤਾਂ ਸਮਝੋ ਕਿ ਇਹ ਨਕਲੀ ਹੈ। ਫਿਰ ਆਉਂਦੀ ਹੈ ਕਿਸ਼ਮਿਸ਼। ਕਿਸ਼ਮਿਸ਼ ਦੇ ਵਿੱਚ ਅਕਸਰ ਸ਼ੱਕਰ ਜਾਂ ਫਿਰ ਕ੍ਰਿਤਰਿਮ ਰੰਗ ਮਿਲਾ ਕੇ ਇਹਨਾਂ ਨੂੰ ਚਮਕਦਾਰ ਬਣਾਇਆ ਜਾਂਦਾ ਹੈ। ਜੇ ਕਿਸ਼ਮਿਸ਼ ਨੂੰ ਹੱਥ ਨਾਲ ਰਗੜਨ ਦੇ ਉੱਤੇ ਰੰਗ ਉਤਰ ਜਾਵੇ ਤਾਂ ਇਹ ਬਹੁਤ ਗਿੱਲੀ ਲੱਗਣ ਦਾ ਜਾਂ ਫਿਰ ਇਹਨਾਂ ਨੂੰ ਨਾ ਖਰੀਦੋ ਬਿਲਕੁਲ ਵੀ। ਤਾਂ ਅਸਲੀ ਕਿਸ਼ਮਿਸ਼ ਹਲਕੀ ਸੁੱਕੀ ਹੁੰਦੀ ਹੈ ਅਤੇ ਇਸ ਦਾ ਸਵਾਦ ਕੁਦਰਤੀ ਤੌਰ ਦੇ ਉੱਤੇ ਹਲਕਾ ਮਿੱਠਾ ਹੁੰਦਾ ਹੈ। ਤਾਂ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ, ਉਹ ਵੀ ਤੁਸੀਂ ਜ਼ਰੂਰ ਧਿਆਨ ਦੇ ਲਓ। ਸਭ ਤੋਂ ਪਹਿਲਾਂ ਹੈ, ਸਦਾ ਡਰਾਈ ਫਰੂਟਸ ਬ੍ਰਾਂਡਡ ਪੈਕਿੰਗ ਜਾਂ ਫਿਰ ਭਰੋਸੇਮੰਦ ਦੁਕਾਨਾਂ ਤੋਂ ਹੀ ਖਰੀਦੋ। ਖੁੱਲ੍ਹੇ ਦੇ ਵਿੱਚ ਰੱਖੇ ਡਰਾਈ ਫਰੂਟਸ ਤੋਂ ਬਚੋ, ਕਿਉਂਕਿ ਇਹਨਾਂ ਦੇ ਵਿੱਚ ਧੂੜ ਜਾਂ ਫਿਰ ਕੀੜੇ ਹੋ ਸਕਦੇ ਨੇ। ਪੈਕਿੰਗ ਦੇ ਉੱਤੇ, ਜੋ ਕਿ ਪੈਕਿੰਗ ਬਣਾਈ ਜਾਂਦੀ ਹੈ, ਉਹਨਾਂ ਦੇ ਉੱਤੇ ਬਣਾਉਣ ਦੀ ਤਰੀਕ ਯਾਨੀ ਕਿ ਮੈਨੂਫੈਕਚਰਿੰਗ ਤੇ ਐਕਸਪਾਇਰੀ ਡੇਟ ਜ਼ਰੂਰ ਧਿਆਨ ਦੇ ਵਿੱਚ ਰੱਖੋ ਤੇ ਉਹੀ ਦੇਖ ਕੇ ਤੁਸੀਂ ਖਰੀਦੋ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਘਰ ਆਉਣ ਦੇ ਉੱਤੇ ਡਰਾਈ ਫਰੂਟਸ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਕੇ ਠੰਡੀ ਅਤੇ ਸੁੱਕੀ ਜਗ੍ਹਾ ਦੇ ਉੱਤੇ ਸਟੋਰ ਕਰੋ। ਇਸ ਤਰ੍ਹਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਨਕਲੀ ਡਰਾਈ ਫਰੂਟਸ ਖਰੀਦਣ ਤੋਂ ਬਚ ਸਕਦੇ ਹੋ ਤੇ ਜਿਹੜੇ ਅਸਲੀ ਡਰਾਈ ਫਰੂਟਸ ਹੁੰਦੇ ਨੇ, ਉਹਨਾਂ ਦੀ ਤੁਸੀਂ ਚੰਗੀ ਤਰ੍ਹਾਂ ਦੇਖਭਾਲ ਕਰ ਸਕਦੇ ਹੋ।